ਸ਼ਿਵ ਸੈਨਾ ਪੰਜਾਬ ਫਗਵਾੜਾ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਪ੍ਰਾਚੀਨ ਸ਼ਿਵ ਮੰਦਰ ਸਰਾਇ ਰੋਡ ਫਗਵਾੜਾ ਤੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਨੂੰ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਨ ਉਪਰੰਤ ਬੈਂਡ ਵਾਜਿਆਂ ਦੀਆਂ ਧੁਨਾਂ ਨਾਲ ਸਮਾਜ ਸੇਵੀ ਮੁਕੰਦ ਲਾਲ ਅਗਰਵਾਲ ਵੱਲੋਂ ਰਵਾਨਾ ਕੀਤਾ ਗਿਆ, ਜਦਕਿ ਝੰਡਾ ਚੜਾਉਣ ਦੀ ਰਸਮ ਰਾਜਕੁਮਾਰ ਗੁਪਤਾ ਗੁਰਾਇਆਂ ਵਾਲਿਆਂ ਵੱਲੋਂ ਅਦਾ ਕੀਤੀ ਗਈ। ਇਸ ਸ਼ੋਭਾ ਯਾਤਰਾ ਦੌਰਾਨ ਜਿੱਥੇ ਭਗਵਾਨ ਸ਼ਿਵ ਦੇ ਜੀਵਨ ਕਾਲ ਨਾਲ ਸੰਬੰਧਿਤ ਝਾਕੀਆਂ ਵਿਸ਼ੇਸ਼ ਖਿੱਚ ਦਾ ਕੇਂਦਰ ਸਨ, ਉੱਥੇ ਹੀ ਭਗਵਾਨ ਸ਼ਿਵ ਦੀ ਪਾਲਕੀ ਨੂੰ ਵੀ ਬਹੁਤ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਸੀ, ਜਦਕਿ ਕਲਾਕਾਰਾਂ ਵੱਲੋਂ ਹੈਰਤ ਅੰਗੇਜ਼ ਕਰਤੱਵ ਵੀ ਦਿਖਾਏ ਗਏ। ਇਹ ਸ਼ੋਭਾ ਯਾਤਰਾ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਵਾਪਸ ਮੰਦਰ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦਾ ਜਿੱਥੇ ਥਾਂ-ਥਾਂ ਤੇ ਸ਼ਰਧਾਲੂਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਸ਼ਰਧਾਲੂਆਂ ਲਈ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਰਧਾਲੂਆਂ ਨੂੰ ਮਹਾਸ਼ਿਵਰਾਤਰੀ ਦੇ ਪਾਵਨ ਉਤਸਵ ਦੀਆਂ ਵਧਾਈਆਂ ਦਿੰਦਿਆਂ ਭਗਵਾਨ ਸ਼ਿਵ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਦਿੱਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀਆਂ ਤੇ ਪਤਵੰਤਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਹਲਕਾ ਫਗਵਾੜਾ ਤੋਂ ਆਪ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਦਲਜੀਤ ਰਾਜੂ, ਆਸ਼ੂ ਸਾਂਪਲਾ, ਸਰਦਾਰ ਹਰਮਿੰਦਰ ਸਿੰਘ ਬਸਰਾ, ਸ਼ਿਵ ਸੈਨਾ ਪੰਜਾਬ ਦੇ ਪ੍ਰਮੁੱਖ ਸੰਜੀਵ ਧਨੋਲੀ, ਰਾਜੀਵ ਟੰਡਨ, ਇੰਦਰਜੀਤ ਕਰਵਲ, ਅੰਕੁਰ ਬੇਦੀ, ਰਜੇਸ਼ ਪਲਟਾ, ਨਰਿੰਦਰ ਨਿੰਦੀ, ਬੱਬੂ ਚੋਪੜਾ, ਦੀਪਕ ਭਾਰਦਵਾਜ, ਬੀਬੀ ਸਰਬਜੀਤ ਕੌਰ, ਪੰਕਜ ਚਾਵਲਾ, ਰਾਮਪਾਲ ਉੱਪਲ, ਜਸਵਿੰਦਰ ਸਿੰਘ ਭਗਤਪੁਰਾ, ਰਮੇਸ਼ ਸਚਦੇਵਾ, ਪ੍ਰਿਤਪਾਲ ਕੌਰ ਤੁਲੀ, ਸਾਬਕਾ ਮੇਅਰ ਅਰੁਣ ਖੋਸਲਾ, ਰਣਜੀਤ ਪਾਲ ਪਾਵਲਾ, ਵਿਪਨ ਸ਼ਰਮਾ, ਦਿਨੇਸ਼ ਬਾਂਸਲ, ਵਰਿੰਦਰ ਸਿੰਘ ਕੰਬੋਜ, ਪ੍ਰਸਿੱਧ ਕਲਾਕਾਰ ਅਵਤਾਰ ਬਿੱਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਜਿੱਥੇ ਇਸ ਸ਼ੋਭਾ ਯਾਤਰਾ ਦੀਆਂ ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਦੱਸਿਆ ਕਿ ਸ਼ੋਭਾ ਯਾਤਰਾ ਨੂੰ ਲੈ ਕੇ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਨੇ ਤੇ ਸ਼ੋਭਾ ਯਾਤਰਾ ਨੂੰ ਲੈ ਕੇ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਗਿਆ ਸੀ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਸ਼ੋਭਾ ਯਾਤਰਾ ਦਾ Navrang TV ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਸ਼ਿਵ ਸੈਨਾ ਪੰਜਾਬ ਵੱਲੋਂ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਔਰ ਮੰਦਰਾਂ ਦੇ ਸਹਿਯੋਗ ਦੇ ਨਾਲ ਭਗਵਾਨ ਸ਼ੰਕਰ ਦੀ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਫਗਵਾੜਾ ਸ਼ਹਿਰ ਦੇ ਵਿੱਚ ਕੱਢੀ ਗਈ ਹੈ। ਅਸੀਂ ਜਿੰਨੇ ਵੀ ਸੰਗਠਨਾਂ ਨੇ ਇਹਦੇ ਵਿੱਚ ਹਿੱਸਾ ਲਿਆ, ਉਹਨਾਂ ਦਾ ਸ਼ਿਵ ਸੈਨਾ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਮੰਦਰ, ਖਾਸ ਕਰਕੇ ਸਾਡੇ ਸ਼ਿਵ ਮੰਦਰ, ਜਿਹੜਾ ਕਿ ਪ੍ਰਾਚੀਨ ਸ਼ਿਵ ਮੰਦਰ ਪੱਕਾ ਬਾਗ ਹੈ, ਉਹਨਾਂ ਦੀ ਕਮੇਟੀ ਔਰ ਉਹਨਾਂ ਦੀ ਸੇਵਾਦਾਰ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸਾਰੇ ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ 'ਚ ਹਿੱਸਾ ਲਿਆ।
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਭਗਵਾਨ ਭੋਲੇਨਾਥ ਜੀ ਦੀ ਸ਼ੋਭਾ ਯਾਤਰਾ ਸ਼ਿਵ ਸੈਨਾ ਪੰਜਾਬ ਵੱਲੋਂ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਕੱਢੀ ਗਈ। ਬੜਾ ਉਤਸ਼ਾਹ ਦੇਖਿਆ ਗਿਆ ਲੋਕਾਂ 'ਚ, ਥਾਂ ਥਾਂ ਤੇ ਲੰਗਰ ਲਗਾਏ ਗਏ ਔਰ ਸ਼ੋਭਾ ਯਾਤਰਾ 'ਚ ਭਗਵਾਨ ਭੋਲੇਨਾਥ ਦੀਆਂ ਪਾਲਕੀਆਂ ਅਦਭੁਤ ਸਰੂਪ 'ਚ ਸ਼ਾਮਲ ਹੋਈਆਂ। ਧੰਨਵਾਦੀ ਹਾਂ ਸਾਰੇ ਸ਼ਹਿਰ ਵਾਸੀਆਂ ਦੇ ਵੀ, ਜਿਨ੍ਹਾਂ ਨੇ ਅੱਜ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਭਗਵਾਨ ਭੋਲੇਨਾਥ ਦੇ ਜੈਕਾਰੇ ਵੀ ਲਗਾਏ ਆ, ਨਾਲ ਹੀ ਸਾਥ ਵੀ ਦਿੱਤਾ ਕਮੇਟੀ ਦਾ। ਇੱਕ ਵਾਰ ਫੇਰ ਸਾਰੇ ਸਮੂਹ ਸ਼ਹਿਰ ਵਾਸੀਆਂ ਦਾ, ਦੇਸ਼ ਵਾਸੀਆਂ ਦਾ ਮਹਾਸ਼ਿਵਰਾਤਰੀ ਲੱਖ ਲੱਖ ਵਧਾਈ।
ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਸ਼ਹਿਰ ਦੇ ਵਿੱਚ ਮਹਾਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਸਾਰਿਆਂ 'ਚ ਬਹੁਤ ਖੁਸ਼ੀ ਦੀ ਲਹਿਰ ਹੈ। ਭੋਲੇਨਾਥ ਦੀ ਕਿਰਪਾ ਹੈ ਸਾਰਿਆਂ ਦੇ ਉੱਪਰ। ਉਹ ਇਸੇ ਤਰ੍ਹਾਂ ਆਪਣੀ ਕਿਰਪਾ ਸਾਰਿਆਂ ਤੇ ਬਣਾਈ ਰੱਖਣ, ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਸਾਰੇ ਖੁਸ਼ਹਾਲ ਰਹਿਣ। ਮੇਰੇ ਵੱਲੋਂ, ਸੋਮ ਪ੍ਰਕਾਸ਼ ਜੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਫਗਵਾੜਾ ਸ਼ਹਿਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਸ਼ਿਵ ਸੈਨਾ ਪੰਜਾਬ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਸਮੂਹ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪ੍ਰਸ਼ਾਸਨ ਔਰ ਅਸੀਂ ਪ੍ਰੈਸ ਰਿਪੋਰਟਰ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਔਰ ਹਿੱਸਾ ਲਿਆ। ਸਭ ਦੇ ਜਿੰਨੇ ਵੀ ਸ਼ਹਿਰ ਵਾਸੀ ਔਰ ਬਾਜ਼ਾਰ ਵਾਲਿਆਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਲੰਗਰ ਲਗਾਏ, ਪੁਸ਼ਪ ਵਰਸ਼ਾ ਕੀਤੀ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਨੂੰ ਖੁਸ਼ੀ ਆ ਕਿ ਭੋਲੇਨਾਥ ਦਾ ਇਹ ਜਿਹੜੀ ਫਗਵਾੜਾ ਨਗਰੀ, ਇਹਦੇ ਵਿੱਚ ਅੱਜ ਹਰ ਥਾਂ ਤੇ ਭਗਵਾ ਲੱਗਿਆ ਹੋਇਆ ਹੈ। ਭੋਲੇਨਾਥ ਦੇ ਜੈਕਾਰਿਆਂ ਦੇ ਨਾਲ ਪੂਰਾ ਸ਼ਹਿਰ ਸਜਿਆ ਹੋਇਆ ਹੈ। ਅੱਜ ਸ਼ਹਿਰ ਦੇ ਵਿੱਚ ਪਤਾ ਚੱਲਦਾ ਹੈ ਕਿ ਭੋਲੇਨਾਥ ਦੀ ਜਿਹੜੀ ਬਰਾਤ, ਸਾਡੇ ਸ਼ਿਵ ਸੈਨਿਕ ਤੋਂ ਇਲਾਵਾ ਪੰਜਾਬ ਦੇ ਪੂਰੇ ਵੱਖ-ਵੱਖ ਹਿੰਦੂ ਸੰਗਠਨਾਂ ਦੇ ਲੋਕ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਰਹੇ ਨੇ। 100 ਤੋਂ 150 ਦੇ ਲਗਭਗ ਸ਼ੋਭਾ ਯਾਤਰਾ ਦੇ ਵਿੱਚ ਝਾਕੀਆਂ ਹੋਏਗੀਆਂ। ਹਰ ਪੂਰੇ ਸ਼ਹਿਰ ਦੇ ਵਿੱਚ ਭੋਲੇਨਾਥ ਦੀ ਜੈਕਾਰੇ ਲੱਗਦੇ ਜਾ ਰਹੇ ਨੇ। ਥਾਂ ਥਾਂ ਤੇ ਲੰਗਰ ਦੀ ਵਿਵਸਥਾ, ਪ੍ਰਸ਼ਾਦ ਦੀ ਵਿਵਸਥਾ। ਇੱਥੋਂ ਪਤਾ ਚੱਲਦਾ ਕਿ ਭੋਲੇ ਦੀ ਸੈਨਾ, ਭੋਲੇ ਦੀ ਫੌਜ ਆ ਜਿਹੜੀ, ਉਹ ਹਮੇਸ਼ਾ ਮੌਜ ਕਰਦੀ ਆਈ ਆ। ਭੂਖੇ ਕੋ ਅੰਨ, ਪਿਆਸੇ ਕੋ ਪਾਣੀ, ਜੈ ਭੋਲੇ ਭਵਾਨੀ।
ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਭਗਵਾਨ ਭੋਲੇ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਅੱਜ ਇੱਕ ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਜੋ ਫਗਵਾੜਾ ਦੇ ਵਿੱਚ ਨਿਕਲਣ ਜਾ ਰਹੀ ਹੈ। ਮੈਂ ਸਾਰੇ ਹੀ ਫਗਵਾੜਾ ਵਾਸੀਆਂ ਨੂੰ ਇਸ ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਹ ਹੀ ਕਹੂੰਗਾ ਕਿ ਹਮੇਸ਼ਾ ਭਗਵਾਨ ਸ਼ਿਵ ਸ਼ੰਕਰ ਸਾਰਿਆਂ ਨੂੰ ਹੀ ਫਗਵਾੜਾ ਵਾਸੀਆਂ ਤੇ ਆਪਣਾ ਪਿਆਰ, ਆਪਣਾ ਆਸ਼ੀਰਵਾਦ ਬਣਾਏ ਰੱਖਣ, ਤਾਂ ਕਿ ਫਗਵਾੜਾ ਚੜ੍ਹਦੀ ਕਲਾ ਵਿੱਚ ਰਵੇ ਔਰ ਸਾਰੇ ਹੀ ਫਗਵਾੜਾ ਵਾਸੀ ਹਮੇਸ਼ਾ ਖੁਸ਼ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਅੱਜ ਪੂਰੇ ਸੰਸਾਰ ਵਿੱਚ ਮਹਾ ਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪੂਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਸਨਾਤਨ ਧਰਮ ਨੂੰ ਮੰਨਣ ਵਾਲੀਆਂ ਸੰਗਤਾਂ ਬੈਠੀਆਂ ਹਨ, ਉਹ ਇਹ ਜਿਹੜਾ ਹਰ ਸਾਲ ਦੀ ਤਰ੍ਹਾਂ ਮਹਾ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਬਹੁਤ ਉਤਸ਼ਾਹ ਤੇ ਧੂਮਧਾਮ ਨਾਲ ਮਨਾਉਂਦੀਆਂ ਹਨ। ਇਸੇ ਤਰ੍ਹਾਂ ਅੱਜ ਪ੍ਰਾਚੀਨ ਠਾਕੁਰ ਦੁਆਰਾ ਮੰਦਿਰ ਤੋਂ, ਸਟਾਰਜ ਮਿਲ ਫਗਵਾੜਾ ਤੋਂ ਜਿਹੜੀ ਹੈ ਮਹਾਨ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਜਿਹੜੀ ਹੈ ਇਸ ਦੀ ਸ਼ੁਰੂਆਤ ਆਰੰਭਤਾ ਕੀਤੀ ਗਈ ਹੈ। ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਹੈ।
ਅੱਜ ਸ਼ਿਵਰਾਤਰੀ ਦੇ ਸੰਬੰਧ ਵਿੱਚ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਆ ਸ਼ਿਵ ਭਗਤਾਂ ਵੱਲੋਂ ਕੱਢੀ ਜਾ ਰਹੀ ਆ ਔਰ ਬਹੁਤ ਹੀ ਭਾਗ ਚੰਗੇ ਆ ਫਗਵਾੜਾ ਵਾਸੀਆਂ ਦੇ ਜਿਹੜੀ ਸ਼ੁਭ ਯਾਤਰਾ ਵਿੱਚ ਸ਼ਾਮਲ ਹੋ ਰਹੇ ਆ। ਔਰ ਮੈਂ ਉਹਨਾਂ ਨੂੰ ਵਿਸ਼ਵਾਸਨ ਦਿੰਦਾ, ਜਿਹੜੀ ਜਿਹੜੀ ਮਨੋਕਾਮਨਾ ਨਾਲ ਇੱਥੇ ਤੁਸੀਂ ਆਏ ਆ, ਤੁਹਾਡੀ ਸਾਰਿਆਂ ਦੀ ਮਨੋਕਾਮਨਾ ਜਿਹੜੀਆਂ ਅੱਜ ਬਾਬਾ ਭੋਲੇਨਾਥ ਜੀ ਪੂਰੀਆਂ ਕਰਨਗੇ ਔਰ ਤੁਸੀਂ ਆਪਣੇ ਘਰਾਂ ਵਿੱਚ ਜਾ ਕੇ ਆਨੰਦ ਮਾਣੋਗੇ। ਜੈ ਸ਼੍ਰੀ ਰਾਮ, ਜੈ ਬਾਬਾ ਭੋਲੇਨਾਥ।
ਉਸ ਤੇ ਸ਼ੋਭਾ ਯਾਤਰਾ ਸਰਾਏ ਰੋਡ ਤੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਤੇ ਭੋਲੇ ਸ਼ੰਕਰ ਦੇ ਅੱਗੇ ਅਰਦਾਸ ਕਰਦੀ ਹਾਂ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਕਿਉਂਕਿ ਭੋਲੇ ਸ਼ੰਕਰ ਬਹੁਤ ਕਿਰਪਾਲੂ, ਦਿਆਲੂ, ਦਇਆਵਾਨ ਹੈ, ਉਹ ਸਭ ਦੀਆਂ ਝੋਲੀਆਂ ਭਰਦੇ ਆ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਅੱਜ ਮੈਂ 14 ਸਾਲਾਂ ਬਾਅਦ ਭੋਲੇ ਸ਼ੰਕਰ ਜੀ ਦੀ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ ਲਈ ਆਇਆ। ਬੜੀ ਖੁਸ਼ੀ ਹੋ ਰਹੀ ਹੈ, ਰੌਣਕਾਂ ਮੇਲੇ ਲੱਗੇ ਹੋਏ ਆ। ਭੋਲੇ ਸ਼ੰਕਰ ਦੇ ਭਗਤ ਜਿਹੜੇ ਆ ਹੱਸ ਹੱਸ ਕੇ, ਨੱਚ ਨੱਚ ਕੇ ਖੁਸ਼ੀਆਂ ਮਨਾ ਰਹੇ ਆ। ਸੋ ਸਾਰੇ ਫਗਵਾੜਾ ਨਿਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ।
ਮਹਾਸ਼ਿਵਰਾਤਰੀ ਦੇ ਮੌਕੇ ਤੇ ਜਲੇਬੀਆਂ ਦਾ ਲੰਗਰ, ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਇਸ ਸਾਲ ਜਲੇਬੀਆਂ ਦਾ ਲੰਗਰ ਲਾਇਆ ਔਰ ਅਸੀਂ ਸਾਰੇ ਜਣੇ ਧੂਮਧਾਮ ਦੇ ਨਾਲ ਮਹਾਸ਼ਿਵਰਾਤਰੀ ਮਨਾ ਰਹੇ ਹਾਂ। ਸਾਰੇ ਫਗਵਾੜਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ।